ਤੱਕ ਕਿਤੇ ਨਟ ਨੂੰ ਜਾਪੀ ਮੰਨ ਕੇ ਚਲੋ ਸਾਰਾ ਓਰੀਜਨਲ ਆ, ਲੈਫਟ ਰੂਟ ਪੰਪ ਨਾਲ ਦੇ ਟਰੈਕਟਰ ਦੇ, ਚਮਕ ਚੈੱਕ ਕਰਾ ਦੇ, ਕਿਤੇ ਵੀ ਕਰਨ ਲੱਗੀ ਹੋਵੇ ਟਰੈਕਟਰ ਫ੍ਰੀ ਦੇ ਦਿਆਂਗੇ ਕਿਤੇ ਵੀ ਦਸ ਨੰਬਰ ਦੇ ਨਟ।
ਠੀਕ ਆ। ਹਾਂ ਬਾਈ। ਠੀਕ ਆ।
ਇੰਨੀ ਗਾਰੰਟੀ ਹੈ, ਇਹਦੇ ਨਾਲ ਦਾ ਟਰੈਕਟਰ ਮਿਲ ਜੇ ਮੰਡੀ 'ਚੋਂ ਸਾਰੀ ਚੋਂ, ਜਿੰਨੇ ਦਾ ਗਾਹਕ ਆਖੂਗਾ ਉਨੇ ਦੇ ਹੀ ਦੇ ਦੇ।
ਹਾਂ ਬਾਈ। ਹਾਂ। ਠੀਕ ਆ ਬਾਈ।
ਹਾਂ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਔਰ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆ ਜੋ ਕਿ ਵੀਡੀਓ ਕਰਦੇ ਆ ਕੰਟੀਨਿਊ। ਕੀ ਹਾਲ ਬਾਈ?
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਹੁਣ ਲੋਕ ਉਲਝੇ ਪਏ ਆਗੇ ਝੋਨਿਆਂ 'ਚ, ਕਣਕ ਕੁਣਕ ਬੀਜਣ ਦੀ।
ਹਾਂ ਬਾਈ,
ਹਾਂਜੀ ਹਾਂਜੀ
ਕਰੀਏ ਸਟਾਰਟ ਬਾਈ।
ਹਾਂਜੀ।
ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਚੌਦਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਸਤਾਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ।
ਕੰਡੀਸ਼ਨ ਰੰਗ ਪੇਂਟ ਓਰੀਜਨਲ ਆ ਜੀ, ਸਾਫ ਆ।
ਠੀਕ ਹੈ ਬਾਈ।
ਮੂਹਰਲੇ ਟਾਇਰ ਅਜੇ ਤੱਕ ਨਾਲ ਦੇ ਪਏ ਹੈਗੇ, ਸੱਤਰ ਤੋਂ ਲੈ ਕੇ ਪਝੱਤਰ ਪੈਸੇ ਗੁੱਡੀਅਰ ਦੇ, ਮਗਰਲੇ ਜੇਕੇ ਦੇ ਨਵੇਂ ਹੀ ਆ।
ਕਿਹੜੀ ਕੰਪਨੀ ਦਾ ਬਾਈ ਇਹ? ਠੀਕ ਹੈ ਬਾਈ। ਠੀਕ ਹੈ ਬਾਈ, ਬਿੱਲ ਵੀ ਮਿਲ ਜੂ ਨਾ ਟਾਇਰਾਂ ਦਾ ਬਾਈ?
ਨਹੀਂ, ਇਹ ਥੋੜੇ ਚੱਲੇ ਹੈਗੇ, ਉਹ ਮੰਨੇ ਹੈ ਨਵੇਂ ਵੀ, ਕਹਿੰਦਾ ਭਾਬੀ ਜੀ ਆਪਾਂ ਨਹੀਂ ਪਵਾਏਗੇ, ਮਗਰੋਂ ਪਏ ਪਵਾਏ ਆਏ ਹੈਗੇ।
ਠੀਕ ਆ। ਠੀਕ ਆ ਬਾਈ।
ਡਬਲ ਡਿਸਟ੍ਰੀਬਿਊਟਰ ਆ, ਮਗਰਾੜ ਮਗਰੂੜ ਰਹੇ ਨਾਲ ਨਾਲ ਦੇ ਪਏ ਆ, ਕਿਤੋਂ ਗਲੇ ਨਹੀਂ ਫਲੇ ਨਹੀਂ।
ਠੀਕ ਆ ਬਾਈ।
ਡੀ ਟੀ ਮਾਡਲ ਆ, ਫੁੱਲ ਟੌਪ ਮਾਡਲ ਟਰੈਕਟਰ ਆ।
ਠੀਕ ਆ ਬਾਈ।
ਹਾਂਜੀ, ਇੰਜਨ ਗੇਅਰ ਬਿਲਕੁਲ ਸਹੀ ਆ।
ਵੀ ਬੰਦਾ ਆਪਦੀ ਬਾਹ ਕੇ ਤਸੱਲੀ ਨਾਲ ਲੈ ਜਾਏ ਨਾ ਬਾਈ।
ਹਾਂ ਹਾਂ, ਮਗਰਾੜ ਮਗਰੂੜ ਸਭ ਕੁਝ ਨਾਲ ਦੇ ਪਏ ਆ, ਕਿਤੋਂ ਗੋਲਾ ਪਾਣੀ ਗਲਿਆ ਗਾ।
ਠੀਕ ਆ ਬਾਈ।
ਡਬਲ ਪੰਪ, ਤੇਲ ਬ੍ਰੇਕਾਂ, reverse P T O, full top model tractor ਆ।
ਠੀਕ ਆ ਬਾਈ।
ਹਾਂਜੀ, ਰੰਗ ਪੇਂਟ ਰਹੀ ਨਾਲ।
ਠੀਕ ਆ ਬਾਈ।
ਹਾਂਜੀ।
ਨੰਬਰ ਕਿਹੜਾ ਬਾਈ ਇਹ?
ਨੰਬਰ ਇਹਦਾ ਚਾਰ ਆ, ਐਨ ਓ ਸੀ ਆਪਾਂ ਲੈ ਕੇ ਦੇਵਾਂਗੇ।
ਠੀਕ ਆ ਬਾਈ, ਡਿਮਾਂਡ ਆ।
ਹਾਂ, ਬੀਮਾ ਕਰਵਾਉਣਾ ਪਊਗਾ।
ਠੀਕ ਆ ਬਾਈ।
ਡਿਮਾਂਡ ਇਹਦੀ ਹੈਗੀ ਹੈ ਜੀ ਚਾਰ ਲੱਖ ਤੇ ਨੱਬੇ ਹਜ਼ਾਰ।
ਨੱਬੇ ਹਜ਼ਾਰ।
ਹਾਂਜੀ,
ਕੋਈ ਜਾਇਜ਼ ਆ ਮੁੱਲ ਕਿੰਨੇ ਦਾ ਛੱਡਦਾ ਵੀ ਬੰਦਾ ਖੁਸ਼ ਹੋ ਕੇ ਜਾਵੇ ਯਾਰ ਆਪਣੇ।
ਜਾਇਜ਼ ਮੁੱਲ ਖੁਸ਼ ਹੋ ਕੇ ਜਾਵੇ, ਚਾਰ ਲੱਖ ਤੇ ਦੇ ਦਿਆਂਗੇ ਆਪਾਂ ਇਹ ਟਰੈਕਟਰ ਜੀ ਪਝੱਤਰ ਹਜ਼ਾਰ ਦਾ।
ਨਾ ਯਾਰ, ਚਾਰ ਲੱਖ ਸੱਠ ਦਾ ਕਰ ਦਈਏ।
ਹੈਂ, ਚਾਰ ਲੱਖ ਸੱਠ ਹਜ਼ਾਰ ਤੋਂ ਤਾਂ ਬਾਹਲਾ ਧੱਕਾ, ਚਾਰ ਲੱਖ ਪੈਂਹਠ ਹਜ਼ਾਰ ਦਾ ਕਰ ਦੇ।
ਚੰਗਾ ਯਾਰ, ਚਾਰ ਲੱਖ
ਹਾਂ, ਦਸ ਹਜ਼ਾਰ ਰੁਪਏ ਤੇਰਾ ਮਾਣ ਹੋਰ ਹੈਗਾ।
ਠੀਕ ਆ ਬਾਈ।
ਹਾਂ, ਟਰੈਕਟਰ 'ਚ ਕੋਈ ਦਸਾ ਹੋਵੇ ਉਹਦੀ ਦੇਣਦਾਰ ਆਪਾਂ, ਆਉਣ ਜਾਣ ਦਾ ਭਾਵੇਂ ਆਪਦਾ ਖਰਚਾ ਵੀ ਲੈ ਲਈ। ਹਾਂਜੀ, ਟਰੈਕਟਰ 'ਚ ਕਮੀ ਨਿਕਲਿਆ ਵੇ ਯਾਰ।
ਠੀਕ ਠੀਕ ਆ ਬਾਈ।
ਹਾਂ,
ਇਹ ਬਾਅਦ ਬਾਈ ਆਪਣੇ ਕੋਲ
ਅੱਗੇ ਉਹ ਸੋਨਾਲੀਕਾ,
ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ
ਇਹਦਾ ਬੰਦਾ ਹਾਰ ਲਿਆਵੇ, ਹਾਰ ਪਾ ਕੇ ਲੈ ਜੇ, ਇੰਨਾ ਨਵਾਂ ਹਜੇ ਤੱਕ ਕਿਤੇ ਨਟ ਨੂੰ ਜਾਪੀ ਮੰਨ ਕੇ ਚਲੋ ਸਾਰਾ ਓਰੀਜਨਲ ਆ, ਲੈਫਟ ਰੂਟ ਪੰਪ ਨਾਲ ਦੇ ਟਰੈਕਟਰ ਦੇ, ਚਮਕ ਚੈੱਕ ਕਰਾ ਦੇ, ਕਿਤੇ ਵੀ ਕਰਨ ਲੱਗੀ ਹੋਵੇ ਟਰੈਕਟਰ ਫ੍ਰੀ ਦੇ ਦਿਆਂਗੇ ਕਿਤੇ ਵੀ ਦਸ ਨੰਬਰ ਦੇ ਨਟ ਤੇ ਵੀ।
ਵੀ ਇੰਨਾ ਨਵਾਂ ਟਰੈਕਟਰ। ਠੀਕ ਆ। ਹਾਂ ਬਾਈ। ਠੀਕ ਆ। ਠੀਕ ਆ, ਇਦੋਂ ਉੱਤੇ ਬੰਦਾ ਕੀ ਕਹੂ ਯਾਰ।
ਹਾਂ ਹਾਂ, ਕਿਤੇ ਵੀ ਤੁਹਾਨੂੰ ਦੱਸਤਾ ਵੀ ਨਾਲ ਦੇ ਟਾਇਰ ਅਜੇ ਤੱਕ ਅੱਧੇ ਹੁਣ ਲਾਏ ਆਪਾਂ।
ਠੀਕ ਆ ਬਾਈ।
ਆਹ ਰਿੰਮਾ ਰੁੰਮਾ ਤੇ ਆਹ ਚੈੱਕ ਕਰਾ ਦੇ, ਸਾਰਾ ਓਰੀਜਨਲ ਆ।
ਠੀਕ ਆ ਬਾਈ, ਟੈਸਟਿੰਗ ਦੀ ਨਿਸ਼ਾਨੀ ਵੀ ਪਈ ਆ ਹਜੇ ਤੱਕ।
ਹਾਂ ਹਾਂ, ਸਾਰੀਆਂ ਮਗਰਾੜ ਦੇ ਵਿੱਚੋਂ ਮਗਰੋਂ ਕੰਡੀਸ਼ਨ ਚੈੱਕ ਕਰਾ ਦੇ ਸਾਰੀ। ਇਹਦਾ ਨਵਾਂ ਮੰਨ ਕੇ ਆ ਜੇ ਯਾਰ।
ਠੀਕ ਆ ਬਾਈ।
ਹਾਂ ਹਾਂ,
ਇਹ ਨੰਬਰ ਬਾਈ?
ਇਹਦਾ ਵੀ ਐਚ ਆਰ ਐਨ ਓ ਸੀ ਮਿਲ ਜੂਗੀ।
ਠੀਕ ਹੈ ਬਾਈ, ਕਿੰਨੇ ਹਾਰਸ ਪਾਵਰ ਚ ਆਉਂਦਾ ਇਹ?
ਇਹ ਪੰਜਾਹ।
ਪੰਜਾਹ ਹਾਰਸ ਪਾਵਰ ਚ।
ਹਾਂਜੀ।
ਠੀਕ ਹੈ ਬਾਈ, ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਕੋਈ ਜਾਇਜ਼ ਆ ਮੁੱਲ ਯਾਰ, ਵੀ ਬੰਦਾ ਖੁਸ਼ ਹੋ ਕੇ ਜਾਵੇ ਯਾਰ, ਇੱਕ ਵਾਰੀ ਉਹ ਸੌਦਾ ਕਰ ਲਿਆ ਆਪਣੇ ਨਾਲ।
ਜਾਇਜ਼ ਮੁੱਲ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਦੇ ਦਾਂਗੇ, ਪੱਚੀ ਹਜ਼ਾਰ ਰੁਪਏ ਡਿਸਕਾਊਂਟ ਹੋ ਗਿਆ।
ਹੋਰ ਕੋਈ ਮਾਨਤਾਨ ਬਾਈ?
ਮਾਨ ਤਾਨ ਜੇ ਤੂੰ ਖੁਸ਼ ਹੋਣ ਵਾਲੀ ਗੱਲ ਕਰਤੀ, ਪੰਜ ਹਜ਼ਾਰ ਰੁਪਏ ਹੋਰ ਮਾਨ ਕਰਦੇ, ਤਿੰਨ ਲੱਖ ਪਚਾਸੀ ਹਜ਼ਾਰ ਦਾ। ਹਾਂ, ਇੰਨੀ ਗਾਰੰਟੀ ਹੈ, ਇਹਦੇ ਨਾਲ ਦਾ ਟਰੈਕਟਰ ਮਿਲ ਜੇ ਮੰਡੀ 'ਚ ਸਾਰੀ ਚੋਂ, ਜਿੰਨੇ ਦਾ ਗਾਹਕ ਆਖੂਗਾ ਉਨੇ ਦੇ ਹੀ ਦੇ ਦੇ।
ਠੀਕ ਹੈ ਬਾਈ। ਹਾਂ ਬਾਈ। ਹਾਂ, ਠੀਕ ਹੈ ਬਾਈ।
ਹਾਂ,
ਇਹ ਤੋਂ ਬਾਅਦ ਫਾਰਮ ਟਰੈਕ ਸੱਠ ਵਾਲਾ, ਦੋ ਹਜ਼ਾਰ ਬਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਬਾਰਾਂ ਮਾਡਲ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹਦਾ ਰੰਗ ਪੇਂਟ ਰੇਨ ਵਾਲਾ, ਟਾਇਰ ਨਵੇਂ ਆ, ਟਾਇਰਾਂ ਦਾ ਬਿੱਲ ਮਿਲ ਜੂਗਾ।
ਹਾਂ ਬਾਈ।
ਮਗਰ ਮਗਰ ਲਿਆਂਦਾ, ਮੂਹਰਲੇ ਦਾ ਨਹੀਂ, ਮੂਹਰਲੇ ਥੋੜੇ ਚੱਲੇ ਆ।
ਮੂਹਰਲੇ ਕਿਹੜੇ ਕਹਦੇ ਬਾਈ, ਕਿਹੜੀ ਕੰਪਨੀ ਦੇ ਇਹ?
ਇਹ ਗੁੱਡੀਅਰ ਦੇ ਹੀ ਆ ਗਏ ਅੱਸੀ ਕੁ ਪੈਸੇ ਟਾਇਰ ਆ।
ਤੇ ਪਿਛਲੇ ਜੇ ਕੇ ਸੋਨਾ ਬਾਈ?
ਹਾਂ, ਬਾਕੀ ਆਹ ਪਲੇਟਫਾਰਮ ਦੂਜੇ ਲੱਗੇ ਹੋਏ ਆ ਟਰੈਕਟਰ ਦੇ, ਈ ਪੀ ਆਈ ਵਾਲੇ।
ਠੀਕ ਹੈ, ਬਾਅਦ ਚ ਲਵਾਇਆ ਬਾਈ ਇਹ?
ਹਾਂਜੀ।
ਠੀਕ ਹੈ ਬਾਈ।
ਬਾਕੀ ਟਰੈਕਟਰ ਮਗਰਾੜ ਮਗਰੂੜ ਸਾਰਾ ਕੁਛ ਅਜੇ ਤੱਕ ਰੇਨ ਵਾਲਾ, ਛੱਤਾਂ ਛੱਤਾਂ, ਰਿੰਬ ਰੁੰਬ।
ਥੱਲੇ ਕੰਪਾਊਂਡ ਬੰਜਿਆ ਪਿਆ ਬਾਈ ਰਮਾਣਾ ਤੇ?
ਹਾਂ ਹਾਂ ਹਾਂ, ਇਹਦੇ ਨਾਲ ਜਰਨੀ ਪੈਂਦੀ ਹੈਗੀ।
ਠੀਕ ਹੈ ਬਾਈ, ਵੀ ਬੰਦੇ ਪੂਰਾ ਸਮਾਈ ਚ ਰੱਖਿਆ ਯਾਰ।
ਬਾਕੀ ਉਹ ਹੈ ਰੇ ਨਾ ਸਾਰਾ ਸ਼ੌਂਕ ਸ਼ੌਂਕੇ ਸ਼ੌਂਕੀ ਆ ਬੰਦੇ ਤੋਂ ਆਇਆ ਹੋਇਆ, ਡੈਕ ਸ਼ੈਕ ਸਾਰਾ ਕੁਝ ਕੰਪਲੀਟ ਚੱਲਦਾ ਹੈਗਾ।
ਠੀਕ ਹੈ ਬਾਈ।
ਹਾਂਜੀ।
ਇਹ ਨੰਬਰ ਬਾਈ ਕਿੱਥੋਂ ਦਾ?
ਇਹਦਾ ਨੰਬਰ ਵੀ ਐਚ ਆਰ ਹੈਗਾ, ਐਨ ਓ ਸੀ ਮਿਲ ਜੂਗੀ।
ਠੀਕ ਹੈ ਬਾਈ।
ਹਾਂਜੀ।
ਇਹਦੇ ਚ ਉਹ ਉਹਦਾ ਨਹੀਂ ਆਇਆ ਬਾਈ ਆਪਣਾ ਕੀ ਕਹਿੰਦੇ ਹੁੰਦੇ ਆ, ਟਰਬੋ?
ਕਿਉਂ ਨਾ ਨਾ, ਇਹਦਾ ਨੌਨ ਟਰਬੋ ਹੀ ਹੁੰਦਾ ਹੈਗਾ ਫਾਰਮ ਟਰੱਕ, ਫਾਰਮ ਟਰੱਕ ਨਾਨ ਟਰਬੋ ਹੀ ਹੁੰਦਾ ਹੈਗਾ ਸਾਰੇ ਜਿੰਨੇ ਵੀ ਆ ਗਏ।
ਠੀਕ ਹੈ ਬਾਈ। ਅੱਛਾ, ਜਿਹੜੇ ਬਾਈ ਕਹਿੰਦੇ ਟਰਬੋ ਕੇ ਬਾਅਦ ਚੋਂ ਕਰਾਇਆ ਹੁੰਦਾ ਉਹ?
ਇਹ ਫਾਰਮ ਟਰੱਕ ਨਹੀਂ ਹੁੰਦਾ ਹੈਗਾ, ਉਹ ਬਾਅਦ ਚ ਲਵਾ ਲਵੂ ਲੈਂਦੇ ਆਗੇ ਲੋਕ। ਉਹ ਕੰਪਨੀ ਵੱਲੋਂ ਫਾਰਮ ਟਰੱਕ ਅਜੇ ਤੱਕ ਟਰਬੋ ਨਹੀਂ ਆਇਆ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਬਾਈ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ, ਚਾਰ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ।
ਸਵਾ ਚਾਰ ਲੱਖ ਜੀ,
ਕੋਈ ਜਾਇਜ਼ ਜਾਂ ਮੁੱਲ ਕਿੰਨੇ ਦਾ ਛੱਡ ਦਾਂਗੇ ਬਾਈ?
ਚਾਰ ਲੱਖ ਦਾ ਛੱਡ ਦਿਆਂਗੇ ਯਾਰ।
ਕੋਈ ਹੋਰ ਮਾਨਦਾਨ ਬਾਈ?
ਹੋਰ ਮੰਨਦਾ ਨੱਬੇ ਹਜ਼ਾਰ ਦਾ ਦੇ ਦਿਆਂਗੇ, ਦਸ ਹਜ਼ਾਰ ਹੋਰ ਡਿਸਕਾਊਂਟ ਕਰ ਦਿਆਂਗੇ।
ਠੀਕ ਆ ਬਾਈ। ਇਹ ਤੋਂ ਬਾਅਦ ਸੋਨਾਲੀਕਾ ਐਮ ਐਮ ਸੱਠ ਵਾਲਾ,
ਹਾਂਜੀ, ਚੌਦਾਂ ਮਾਡਲ।
ਚੌਦਾਂ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਰੰਗ ਪੇਂਟ ਰੀਜਨਲ ਆ ਇਹਦਾ, ਟਾਇਰ ਅੱਸੀ ਪੈਸੇ ਆ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਵਾਲਾ ਟਰੈਕਟਰ।
ਠੀਕ ਆ ਬਾਈ। ਚਾਰੇ ਬਾਈ?
ਹਾਂਜੀ।
ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਆ ਮਗਰ ਬਾਈ?
ਸਮਾਨ ਸਾਰਾ ਕੰਪਲੀਟ ਮਿਲ ਜੂਗਾ।
ਠੀਕ ਆ ਬਾਈ।
ਹਾਂਜੀ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਵੰਜਾ ਕੈਟਾਗਰੀ ਵਾਲਾ ਹੁੰਦਾ, ਤਿੰਨ ਸਿਲੰਡਰ ਚ ਆ ਗਿਆ ਇਹ। ਊਂ ਇਹ ਚੁਰੰਜਾ ਕੈਟਾਗਰੀ ਵਾਲਾ ਆ ਗਿਆ, ਚੌਦਾਂ ਦੇ ਟਾਇਰਾਂ 'ਚ, ਫੁੱਲ ਟੌਪ ਮਾਡਲ ਟਰੈਕਟਰ ਹੈ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਇਹ ਨੰਬਰ ਕਿੱਥੋਂ ਦਾ ਬਾਈ ਇਹ?
ਨੰਬਰ ਇਹਦਾ ਵੀ ਐਚ ਆਰ ਐਨ ਓ ਸੀ ਮਿਲ ਜੂ।
ਠੀਕ ਆ ਬਾਈ।
ਹਾਂਜੀ।
ਡਿਮਾਂਡ ਤਾਂ ਆਪਾਂ ਇਹਦੀ ਕਰਦੇ ਆ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਹਾਂਜੀ।
ਕੋਈ ਜਾਇਜ਼ ਜਾਂ ਮੁੱਲ ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ ਦਿਆਂਗੇ,
ਕੋਈ ਹੋਰ ਮਾਨਤਾਨ ਬਾਈ?
ਤਿੰਨ ਲੱਖ ਪੈਂਹਠ ਹਜ਼ਾਰ ਦਾ ਦੇ ਦਿਆਂਗੇ, ਹੋਰ ਦੱਸ ਦਸ ਹਜ਼ਾਰ ਰੁਪਇਆ ਆਉਣ ਦੇ ਦਾਂਗੇ।
ਠੀਕ ਆ ਬਾਈ। ਠੀਕ ਆ ਬਾਈ।
ਇੱਕ ਇਹਦੀ ਵਿਖਾ ਲਾ।
ਫੋਰਡ ਛੱਤੀ ਦੀ ਦੋ ਹਜ਼ਾਰ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਦੋ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਮਾਡਲ ਆ, ਦੋ ਦੋ ਅਠੱਤਰ। ਮੂਹਰਲੇ ਟਾਇਰ ਨਵੇਂ ਆ, ਇੰਜਨ ਗੇਅਰ ਸਹੀ ਆ, ਮਗਰਲੇ ਟਾਇਰ ਸੱਤਰ ਪੈਸੇ ਆ ਗਏ।
ਠੀਕ ਹੈ ਬਾਈ।
ਮਾੜੀ ਮੋਟੀ ਇਹਦੀ ਤਿਆਰੀ ਹੋਈ ਪਈ ਹੈਗੀ, ਮਗਰਾੜ ਫੁੱਲ ਤਿਆਰ ਆ।
ਹਾਂਜੀ ਬਾਈ, ਠੀਕ ਹੈ। ਤੇ ਬਾਈ ਆਪਾਂ ਜੇ ਇੰਜਨ ਦੀ ਗੱਲ ਕਰੀਏ, ਇੰਜਨ ਤੇ ਨਹੀਂ, ਇੰਜਨ ਤੇ ਤਾਂ ਨਹੀਂ ਬੱਚੀ ਰੰਗ ਪੇਂਟ?
ਇੰਜਨ ਗੇਅਰ ਵਾਹ ਗਏ ਲੈ ਜੀ। ਨਹੀਂ ਨਹੀਂ, ਇੰਜਨ ਤੇ ਨਹੀਂ ਵੱਜੀ, ਮਗਰਾੜਾਂ ਤੇ ਵੀ ਆ।
ਠੀਕ ਹੈ ਬਾਈ।
ਇਹ ਸੌ ਸੌ ਆਇਆ।
ਠੀਕ ਹੈ ਬਾਈ। ਤੇ
ਟਾਇਰ ਅੱਸੀ ਪੈਸੇ ਮਗਰਲੇ ਆ, ਮੂਹਰਲੇ ਨਵੇਂ ਆ।
ਠੀਕ ਹੈ ਬਾਈ, ਮੂਹਰਲੇ ਕਿਹੜੀ ਕੰਪਨੀ ਦੇ ਬਾਈ ਇਹ?
ਜੇ ਕੇ ਦੇ।
ਜੇ ਕੇ ਦੇ।
ਹਾਂ,
ਠੀਕ ਹੈ ਬਾਈ। ਇਹ
ਇਹਦੀ ਡਿਮਾਂਡ ਦੋ ਅੱਸੀ ਆ, ਇਹ ਟਰੈਕਟਰ ਆਪਾਂ ਦੇ ਦਿਆਂਗੇ ਦੋ ਲੱਖ ਸੱਠ ਹਜ਼ਾਰ।
ਕੋਈ ਹੋਰ ਮਾਨਤਾਨ ਬਾਈ?
ਮਾਨਤਾਨ ਨੇ ਕੀ ਰੇਟ ਢਾਈ ਲੱਖ ਦਾ ਦੇ ਦਾਂਗੇ।
ਠੀਕ ਹੈ ਬਾਈ। ਇਹ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਹਰਿਆਣੇ ਦਾ।
ਠੀਕ ਹੈ ਬਾਈ।
ਹਾਂਜੀ, ਬਾਕੀ ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, nine four six four double zero two three five zero.
ਠੀਕ ਹੈ ਬਾਈ। ਜਿਨ ਠੀਕ ਹੈ।
ਲੋਨ ਲਾਨ ਵੀ ਕਰਵਾਉਣਾ ਹੋਵੇ, ਉਹ ਆਪਾਂ ਕਰਵਾ ਕੇ ਦੇ ਦਿਆਂਗੇ।
ਹਾਂ ਬਾਈ।
ਬੰਦੇ ਦਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਰੰਟੀ ਹੁੰਦੀ ਹੈ।
ਠੀਕ ਠੀਕ ਹੈ ਬਾਈ। ਠੀਕ ਹੈ ਬਾਈ।
ਆਪਾਂ ਅਗਲੇ ਤੋਂ ਆਪੇ ਲੋਨ ਕਰਵਾ ਕੇ ਅਗਲੇ ਤੋਂ ਪੇਮੈਂਟ ਲੈ ਲਾਂਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਜਿੰਨੇ ਬਾਈ ਆਪਾਂ ਟਰੈਕਟਰ ਦਿਖਾ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਣੇ ਆ?
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਜਾਇਜ਼ ਰੇਟ ਤੇ, ਜਿਹੜੇ ਰੇਟ ਤੇ ਆਪਾਂ ਦੱਸਤੇ ਉਹ ਰੇਟ ਨਾਲ।
ਠੀਕ ਹੈ ਬਾਈ।
ਇੱਕ ਹੁੰਦਾ ਬੰਦਾ ਆਪਦੇ ਰੁਪਈਏ ਵਾਲੀ ਚੀਜ਼ ਦੇ ਦੋ ਰੁਪਈਏ ਮੰਗੀ ਜਾਂਦਾ ਰਹਿੰਦਾ ਹਨਾ, ਉਹ ਚੀਜ਼ ਨਹੀਂ।
ਹਾਂ ਹਾਂ ਬਾਈ।
ਹੁਣ ਜਿਵੇਂ ਆਪਾਂ ਸਾਰੇ ਰੇਟਰਾਂ ਦੇ ਰੇਟ ਲਿਸ ਲਿਸ ਦੱਸੇ ਆਗੇ, ਦੇਣ ਵਾਲੇ ਰੇਟ ਦੱਸਿਆ।
ਠੀਕ ਹੈ।
ਹੁਣ ਕੀ ਕਰਦਾ ਅਗਲਾ ਜਦੋਂ ਫੋਨ ਲਾਉਂਦਾ ਹੈਗਾ, ਉਦੋਂ ਅਗਲਾ ਵੀਹ ਤੀਹ ਹਜ਼ਾਰ ਹੋਰ ਥੱਲੇ ਵੱਜਦਾ ਹੈਗਾ।
ਹਾਂ ਬਾਈ। ਹਾਂ
ਕਿਉਂ ਆਪਾਂ ਪਹਿਲਾਂ ਹੀ ਖਿੱਚ ਕੇ ਰੇਟ ਦੱਸਦੇ ਤੇ ਅਗਲਾ ਉਦੋਂ ਹੋਰ ਘਟਾਉਣ ਨੂੰ ਪੈ ਜਾਂਦਾ ਹੈਗਾ।
ਹਾਂ ਹਾਂ ਬਾਈ। ਬਸ ਵੀਡੀਓ ਦੇ ਹਿਸਾਬ ਨਾਲ ਚੱਲਿਆ ਕਰਨ ਯਾਰ।
ਹਾਂ, ਐਂਦਾ ਵੀ ਇਹ ਟਰੈਕਟਰ ਦੀ ਤਥਾਰ ਨਿਕਲਦੀ ਆ ਜਾਂ ਕਮੀ ਨਿਕਲਦੀ ਆ, ਫੇਰ ਹਾਂ ਜਿੰਨੇ ਮਰਜ਼ੀ ਘਟਾ ਲੈ।
ਹਾਂ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ,
ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ।